ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਜੋ ਵੀ ਜੁੜੇ ਆ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਪੱਕਾ ਬੰਦ ਤੁਸੀਂ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਬੁਰਜ ਨੱਥੂਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਬਾਈ ਹੈਪੀ ਦੇ ਫਾਰਮ ਤੇ ਪਹੁੰਚੇ ਹਾਂ। ਤਿੰਨ ਵਹਿੜਾਂ ਦੀ ਜਾਣਕਾਰੀ ਲੈ ਕੇ ਵਧੇਰੇ ਸਾਂਝੀ ਕਰਦੇ ਹਾਂ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਐਂਡ ਤੱਕ ਬਣੇ ਰਹੋ। ਦੱਬ ਕੇ ਜਰੂਰ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਦਾ ਫਾਇਦਾ ਆ ਜੇ, ਕੋਈ ਆਪਣੀ ਖਰੀਦਦਾਰੀ ਕਰ ਸਕੇ। ਠੀਕ ਹੈ ਜੀ। ਤੇ ਨਰਖ ਪਰਖ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ ਹੈ, ਕਰਕੇ ਲਿਜਾਣਾ ਤੇ ਲੈ ਕੇ ਜਾਇਆ ਕਰੋ। ਕਿਤੇ ਵੀ ਸੱਜਣੋ ਪਸ਼ੂ ਦੀ ਖਰੀਦਦਾਰੀ ਕਰਦੇ ਜੇ, ਨਰਖ ਪਰਖ ਜ਼ਰੂਰੀ ਆ। ਠੀਕ ਹੈ ਜੀ। ਆਓ ਕਰੀਏ ਡਿਟੇਲ ਸਾਂਝੀ, ਪੁੱਛੀਏ ਅੱਜ ਦਾ ਭਾਅ ਪਤਾ ਕਿਵੇਂ ਦਾ ਰਹੂਗਾ ਬਾਈ ਹੈਪੀ ਤੋਂ। ਬਾਈ ਹੈਪੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੋ?
ਸਵਾਗਤ ਹੈ ਤੁਹਾਡਾ sandhu badarpuria dairy farming ਤੇ।
ਤੁਹਾਡਾ ਵੀ, ਤੁਹਾਡਾ ਵੀ ਜੀ ਆਇਆਂ ਨੂੰ ਜੀ।
ਹੋਰ ਸੁਣਾਓ, ਚੜ੍ਹਦੀ ਕਲਾ ਭਰਾ?
ਹਾਂ, ਕਿਰਪਾ ਕਿਰਪਾ ਮਾਲਕ ਸਤਿਗੁਰੂ ਦੀ।
ਵਪਾਰ ਦੀ ਕਾਰੋਬਾਰ?
ਹਾਂਜੀ ਹਾਂਜੀ।
ਠੀਕ ਹੈ। ਗਾਵਾਂ ਤੇ ਮੱਝਾਂ?
ਗਾਵਾਂ ਵੀ ਮੱਝਾਂ ਵੀ, ਮੈਂ ਥੋੜੀ ਘੱਟ ਨਹੀਂ ਜੀ, ਗਾਂ ਦਾ ਆਪਣਾ ਕੰਮ ਜ਼ਿਆਦਾ।
ਗਾਂ ਦਾ ਜ਼ਿਆਦਾ ਹੁੰਦਾ ਹਨਾ।
ਹਾਂਜੀ ਹਾਂਜੀ।
ਤੇ ਐਡਰੈਸ ਕਰੀਏ ਕਰਾਂ ਨੋਟ।
ਐਡਰੈਸ ਆਪਣਾ ਪਿੰਡ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ।
ਹਾਂ, ਮੋਬਾਈਲ ਮੋਬਾਈਲ ਨੰਬਰ ਕੀ ਹੈ?
ਨਾਮ ਮੇਰਾ ਹੈਪੀ ਆ। ਮੋਬਾਈਲ ਨੰਬਰ 8146373572 ਆ।
ਠੀਕ ਹੈ ਜੀ, WhatsApp ਚੱਲਦਾ।
ਇਸੇ ਨੰਬਰ ਤੇ WhatsApp ਚੱਲਦਾ ਆਪਣਾ। ਹਾਂਜੀ ਹਾਂਜੀ ਹਾਂਜੀ।
ਤੇ ਤਿੰਨ ਵਹਿੜਾਂ, ਸ਼ੁਰੂਆਤ ਕਰੀਏ ਸਾਹੀਵਾਲ ਤੋਂ, ਗਿਰ ਤੋਂ।
ਤੇ ਸਾਹੀਵਾਲ ਤੋਂ ਜੀ।
ਕੱਦ ਵਜਨ ਫੁੱਲ ਵੱਡਾ ਹਨਾ।
ਹਾਂਜੀ ਹਾਂਜੀ।
ਵਾਹ, ਢਿੱਲ ਬੜੀ ਹਨਾ।
ਹਾਂਜੀ, ਇਹ 15 ਦਿਨ ਪਏ ਆ ਜੀ।
ਕਿੰਨਾ ਕੁ ਸਮਾਂ ਤੁਹਾਡੇ ਅੜਕੇ? 15 ਦਿਨ ਅਜੇ ਨਹੀਂ ਅਜੇ ਲੈ ਜੂਗੀ ਹਨਾ।
ਹਾਂਜੀ ਹਾਂਜੀ, 15 ਦਿਨ ਨੂੰ ਦਿਨ ਪੂਰੇ ਆ ਇਹਦੇ ਲਿਖ ਤੇ। ਹਾਂਜੀ ਹਾਂਜੀ।
ਤੇ ਖੁੱਲ ਗਈ, ਤੋਰਾ ਤਰਾ ਕਰਾਈਏ ਚੈੱਕ। ਲਓ ਜੀ,
ਇਹ ਦੂਜਾ ਸੂਆ ਜੋ ਤੇ ਚਾਰ ਦੰਦ ਆ ਜੀ ਮੂੰਹ ਤੋਂ, ਚੌਗੀ ਆ ਜੀ, ਦੂਜਾ ਸੂਆ।
ਮੂੰਹ ਤੋਂ ਚੌਗੀ ਆ ਤੇ ਸੂਆ ਦੂਜਾ, ਅਜੇ ਤੇ ਫਿਰ ਵਹਿੜ ਹੀ ਪਈ ਹਨਾ ਨਵੀਂ, ਇਹ ਕਿਤੇ ਦੋਂਦੀ ਸੂਪੀ ਆ।
ਹਾਂਜੀ ਹਾਂਜੀ। ਹਾਂਜੀ
ਲਓ ਭਈ ਸੱਜਣੋ, ਚਾਰ ਦੰਦ ਆ ਵਾ ਵੱਛੀ ਮੂੰਹ ਤੋਂ। ਠੀਕ ਹੈ ਜੀ। ਤੇ ਵਹਿੜ ਚੰਗੀ ਆ। ਲੈ ਆ ਭਈ, ਮੋੜ ਲਿਆ। ਖੁੱਲੇ ਡੁੱਲੇ 15 ਦਿਨ ਲੈ ਜੂ ਹਨਾ।
ਹਾਂਜੀ ਹਾਂਜੀ, 15 ਦਿਨ ਨੂੰ ਦਿਨ ਪੂਰੇ ਲਿਖਤੀ ਦਿਨ ਜਿਹੜੇ ਪਏ ਆ।
ਠੀਕ ਹੈ।
ਹਾਂਜੀ।
ਲਓ ਜੀ। ਤੇ ਬਾਈ ਹੈਪੀ ਦੀ ਫਿਰ ਕੀਮਤ ਦਾ ਹਿਸਾਬ ਲਾਈਏ ਤੇ ਕਿੰਨੇ ਦੀ ਆਪਾਂ ਦੇ ਦਈਏ ਜਾਇਜ਼ ਜੀ?
ਮੁੱਲ ਤੁਹਾਨੂੰ ਪਤਾ ਜੀ, ਵੱਛੀ ਤਿਆਰ ਹੋਈ ਫਿਰ ਤੇ ਵੱਛੀ 55 60 ਹਜ਼ਾਰ ਦੀ ਹੈਗੀ ਆ।
ਹੈਗੀ ਆ
ਹੁਣ 50,000 ਚੋਂ ਮਾਨਦਾਨ ਕਰ ਦਾਂਗੇ, 5000 ਰੁਪਇਆ ਛੱਡ ਦਿਆਂਗੇ।
ਇਹ 45 ਦੀ, ਹੋਰ ਛੱਡ ਦੇ ਦੋ ਹਨਾ, 43,000 ਦੀ ਜੈਸ ਨੋ ਕਰ।
ਹਾਂਜੀ, ਜਾਂ ਦੇ ਦਾਂਗਾ ਆਣਾ 43,000 ਦੀ ਦੇ ਦਾਂਗੇ। ਹਾਂਜੀ, ਵੱਛੀ ਬਣੂ ਸਾਨੂੰ ਬੜੀ, 14 ਕਿਲੋ ਦੁੱਧ ਪਹਿਲਾਂ ਨੇ ਕੱਢਿਆ, 13 14 ਕਿਲੋ ਦਾ।
ਹਾਂ ਨਹੀਂ, ਢਿੱਲ ਢੁੱਲ ਬੜੀ ਵੱਛੀ ਦੀ, ਬਾਕੀ ਰਾਜੀ ਬਾਜੀ ਵੀ ਪੂਰੀ ਆ ਤੇ ਕੱਦ ਵਜਨ ਵੀ ਵੱਡਾ ਹਨਾ, ਛੋਟੀ ਨਹੀਂ ਆ, ਆਮ ਗਾਈ ਚ ਨਹੀਂ ਆ।
ਹਾਂਜੀ ਹਾਂਜੀ ਹਾਂਜੀ। ਬਸ ਜੀ।
ਦੂਜੇ ਨੰਬਰ ਤੇ ਆ ਗਈ ਬਿਲਕੁਲ ਜੈਡ ਬਲੈਕ ਹਨਾ, ਨਾਗਰ ਕੀ ਕਾਲੀ, ਤੇ ਕਿੰਨਾ ਦੁੱਧ ਕੋਲੇ?
ਹਾਂਜੀ ਇਹਦੇ ਕੋਲ ਦੁੱਧ ਆਪਾਂ ਚੋ ਕੇ ਸਮਝੋ 10 ਕਿਲੋ ਲਿਆ ਵਾ।
ਅੱਛਾ,
ਹੁਣ 8 ਕਿਲੋ ਦੁੱਧ ਹੋਊਗਾ, ਲੀਟਰ ਵਾਲਾ ਮਿਣ ਕੇ ਦੇਵਾਂਗੇ ਜਿਹੜਾ।
ਕਿਵੇਂ ਭੁੱਖੇ ਜਿਹੇ ਡੰਗਰ ਖਲੇ ਆ, ਪੱਠੇ ਪੁੱਠੇ ਨਹੀਂ ਪਾਏ?
ਪੜੇ ਤੂੜੀ ਆ ਜੀ, ਪੱਠੇ ਨਹੀਂ ਹੈਗੇ।
ਮੋਗੇ ਆ?
ਹਾਂਜੀ ਹਾਂਜੀ, ਤੇ ਤੁਹਾਨੂੰ ਪਤਾ ਤੂੜੀ ਦੇ ਨਾਲ ਡੰਗਰ ਘੱਟ ਹੀ ਰੱਜਦੇ ਆ।
ਠੀਕ ਆ। ਤੇ ਬੱਚਾ ਉਹ ਕੋਈ 2 ਮਹੀਨਿਆਂ ਦਾ ਹੋਊਗਾ ਨਾ
ਹਾਂ, ਡੇਢ ਦਾ ਲਾ ਲੇ ਕੋਈ, ਦੋ ਦਾ ਲਾ ਲੇ।
ਸੱਜਣੋ, ਬੱਚਾ ਉੱਚਾ ਆਂਦਾ।
ਹਾਂਜੀ
ਤੇ 9 ਕਿਲੋ ਦੁੱਧ।
ਹਾਂਜੀ, ਹਾਂ, ਨਹੀਂ ਦੁੱਧ 10 ਕਿਲੋ ਹੁਣ 8 ਕਿਲੋ ਲੀਟਰ ਮਾਰ ਕੇ ਦਵਾਂਗੇ।
ਹਾਂ, ਅੱਛਾ, ਹੁਣ ਲੀਟਰ ਮਾਰਵਾ 8 ਤੋਰਾ ਕਰਾ, ਚੈੱਕ ਕਰਾ, ਚੋਣ ਓਕੇ ਨਾ ਭਰਾ?
ਹਾਂਜੀ, ਮੈਂ ਜਿਆਦੀ ਚੰਗੀ ਆ ਜੀ।
ਬੱਚੇ ਤੇ ਮਿਲਣਾ ਨਾ।
ਹਾਂਜੀ ਹਾਂਜੀ, ਜਿੱਦਾਂ ਮਰਜ਼ੀ ਚੋਲੋ, ਬੱਚੇ ਤੇ ਚੋਲੋ, ਭਾਵੇਂ ਉੱਦਾਂ ਚੋਲੋ, ਚੱਕਰ ਹੀ ਕੋਈ ਨਹੀਂ।
ਹਾਂ, ਤੇ ਥਣ ਬੜਾ ਸੋਹਣਾ ਲੱਗਾ ਨਾ ਨੋਕ ਵਾਲਾ, ਕਿਆ ਬਾਤ ਹੈ।
ਹਾਂਜੀ ਹਾਂਜੀ, ਇਹ ਵੀ ਚੌਕੀ ਆ ਮੂੰਹ ਤੋਂ।
ਥਾਨ ਲੋਕ ਇਹ ਵੀ ਚਾਰ ਦੰਦ ਹੀ ਆ।
ਹਾਂਜੀ, ਇਹ ਵੀ ਚਾਰ ਦੰਦ ਆ ਜੀ।
ਇਹ ਫਿਰ ਦੂਜਾ ਸੂਆ ਹੀ ਇਹ ਵੀ ਹੋਊਗੀ।
ਹਾਂਜੀ, ਦੂਜਾ ਸੂਆ ਇਹਦੀ ਆ।
ਹੂੰ ਹੂੰ
ਤੇ ਖੀਰੀਆਂ ਨੂੰ ਦੀਆਂ ਖੀਰੀਆਂ ਪਈਆਂ ਨਾ ਜੀ।
ਹਾਂ ਹਾਂ, ਥਾਨ ਬੜਾ ਸੋਹਣਾ ਲੱਗਾ ਕਰਮਾਂ। ਲਾਇਓ ਭਈ।
ਥਾਨ ਬੜਾ ਚੰਗਾ ਲੱਗਾ ਜੀ, ਬਾਕੀ ਚੋਣ ਵੀ ਬੜੀ ਚੰਗੀ ਆ। ਚਵਾਈ ਚੁਵਾਈ ਬਹੁਤ ਜ਼ਿਆਦਾ ਚੰਗੀ ਆ।
ਠੀਕ ਹੈ ਜੀ,
ਹਾਂਜੀ, ਫੁੱਲ ਵੱਡੀ ਹੈ ਜੀ।
ਚਲੋ ਜੀ ਬੰਦ। ਤੇ ਇਹਦੀ ਕੀਮਤ ਕਿੰਨੀ ਗਿਆ?
ਇਹਦਾ ਮੁੱਲ 30 ਕਰ ਲਈਏ, 32 ਕਰ ਲਈਏ ਜੀ, ਇਹ 28,000 ਦੀ ਯਾਰ ਦੇ ਦਾਂਗੇ।
28 ਦੀ।
ਹਾਂਜੀ, ਦੇ ਦਾਂਗੇ 26,000 ਦੀ, ਕਰ ਦਾਂਗੇ ਛੋਟ ਛੱਪਾ।
ਦੋ ਹੋਰ ਛੱਡ ਦਈਏ ਨਾ, 26,000 ਦੀ ਕਰ ਦਿਓ, ਹੋਰ ਕਰ ਤੇ 25 ਦੀ ਕਰ ਲਈਏ।
ਹਾਂਜੀ, ਚਲੋ 25 ਦੀ ਦੇ ਦਾਂਗੇ, ਤੁਸੀਂ ਕਹਿ ਤਾ ਤੇ ਕੋਈ ਵੀ ਆ ਜਾਵੇ।
25,000 ਦੀ ਜੈਸਨ ਉਹ ਕਰਦੇ ਹੈ।
ਹਾਂਜੀ, ਉਹ ਜੋ ਛੋੜ ਹੀ ਹੋਣੀ ਆ, ਵੈੜ ਛੋਟੀ ਨਹੀਂ, ਫੁੱਲ ਵੱਡੀ ਆ।
ਠੀਕ ਹੈ, ਦੁੱਧ 8 ਕਿਲੋ। ਹਾਂ,
ਦੁੱਧ 10 ਕਿਲੋ ਚੋਕ ਲਿਆ ਵਾ, ਪਰ ਆਪਾਂ ਨੂੰ ਲੀਟਰ 8 ਕਿਲੋ ਦੇ ਮਰਵਾ ਕੇ ਦੇਵਾਂਗੇ।
ਓਕੇ ਭਰਾ, ਹੈਨਾ।
ਹਾਂਜੀ
ਤੇ ਆ ਗਈ ਤੋਕੜ।
ਹਾਂਜੀ, ਇਹਦੇ ਕੋਲ 5 ਕਿਲੋ ਦੁੱਧ ਆ ਜੀ।
ਠੀਕ ਹੈ, ਕਿੰਨਾ ਦੁੱਧ ਕੋਲ ਹੋਊਗਾ? 5 ਕਿਲੋ।
ਹਾਂਜੀ,
ਠੀਕ ਹੈ, ਚਾਰੇ ਥਾਣ ਓਕੇ ਚੱਲਦੇ ਆ।
ਚਾਰੇ ਕੋਕੇ ਜਿਆਦੇ ਅਗਲਾ ਥਣ ਅੱਧਾ ਜੋ ਜੀ, ਦੱਸ ਕੇ ਦੇਣੀ ਆਪਾਂ, ਅਗਲਾ ਥਣ ਅੱਧਾ ਵਾ।
ਅਗਲਾ ਥਾਣ ਆ ਜਿਹੜਾ ਨਾ, ਇਹ 'ਚ ਅੱਧਾ ਥਾਣ ਧਾਰਾ ਘੱਟ ਆ ਨਾ ਅਗਲੇ 'ਚ।
ਹਾਂਜੀ ਹਾਂਜੀ,
ਠੀਕ ਆ। ਤੇ ਦੁੱਧ 5 ਕਿਲੋ।
5 ਕਿਲੋ ਆ ਜੀ।
ਤੇ ਬਣੀ ਬੁਣੀ ਵੀ ਆ।
ਬਣੀ ਆ ਜੀ, ਇਹ ਡੇਟ ਤੋਂ ਚੈੱਕ ਕਰਵਾਈ, ਉਹਦਾ 100 ਚੋਂ 90% ਆ।
ਅੱਛਾ,
ਅੱਠਾਂ ਦਸਾਂ ਦਿਨਾਂ ਨੂੰ ਹੋਰ ਚੈੱਕ ਹੋ ਜੂ, ਪੂਰੀ ਪਤਾ ਲੱਗਣ ਦਿਆ ਪਊਗਾ।
ਤੋਰਾ ਕਰਾ ਦੇ।
ਹਾਂਜੀ, ਆਪਾਂ ਜਿਹੜੇ ਜਦੋਂ ਚੈੱਕ ਕਰਵਾਈ ਗੱਲ ਵੀ ਕਰਵਾ ਦਾਂਗੇ ਵੀ ਅੱਠਾਂ ਥਾਂ ਨਾਲ ਪੂਰਾ ਪਤਾ ਲੱਗਣ ਦਾ ਪਊਗਾ।
ਠੀਕ ਆ,
ਹਾਂਜੀ,
ਮੋੜ ਲਿਆਓ।
ਬਾਕੀ ਆ ਠੰਡੀ ਧੀਰੀ ਇਹ ਵੀ, ਉਹ ਪਾਉਣਾ ਕਿ ਪਾ ਲਓ, ਤੇ ਵੰਗਾ ਪਾਈ ਬਾ ਥੱਲੇ ਬਹਿ ਜਾਓ ਇਦਾਂ ਹੀ।
ਠੀਕ ਹੈ ਜੀ। ਤੇ ਇਹਦੀ ਕੀਮਤ ਕਿੰਨੀ ਆ?
ਇਹਦੀ ਕੀਮਤ 14 ਕਰ ਲਈਏ, 15 ਕਰ ਲਈਏ, 12,000 ਦੀ ਦੇ ਦਾਂਗੇ ਜੀ। ਹਾਂ ਹਾਂਜੀ, ਕਰਦਾ ਛੋੜ ਛੱਪਾ ਦੇ ਦਾਂਗੇ 10,000 ਦੀ।
ਜੈਸਨ ਹੋਈ ਤੇ ਜਾਂ ਹੋਰ ਹੋਈ 10 ਦੀ ਕਰ ਦਈਏ ਹਨਾ, 10,000 ਦੀ।
ਹਾਂ ਨਾ ਨਹੀਂ ਦੱਸਦੀ ਜੀ, ਬਸ ਛੋੜ ਹੀ ਹੋਣੀ ਜੋ ਦੂਰ ਛੱਡੀ ਆ।
ਹਾਂ ਤੇ ਨਾ ਹੀ ਹੋਣੀ ਸੱਜਣੋ।
ਹਾਂਜੀ
ਤੇ ਖਰੀਦਦਾਰੀ ਚਲੋ ਆਪਣੀ ਕਰ ਲਿਓ। ਠੀਕ ਆ, ਭਾਅ ਬੜੇ ਜਾਇਜ਼ ਨੇ, ਹੌਲੇ ਨੇ ਤੇ ਠੀਕ ਆ, ਜਿੰਨੇ ਜੋਗੀਆਂ ਵਹਿੜਾਂ। ਸਾਹੀਵਾਲ ਵੀ ਚੰਗੀ ਆ, ਸਾਹੀਵਾਲ 14-15 ਕਿਲੋ ਦੁੱਧ ਤੇ ਬੜੇ ਆਰਾਮ ਨਾਲ ਭਰ ਦੂਗੀ ਹਨਾ।
ਹਾਂਜੀ ਹਾਂਜੀ।
ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਰੱਬ ਰਾਖਾ।